ਅੱਜ ਆਪਾਂ ਦੇਖਾਂਗੇ ਭਾਰਤ ਦਾ ਸਭ ਤੋਂ ਵੱਡਾ ਰੋਜ਼ ਗਾਰਡਨ। ਇਹ ਰੋਜ਼ ਗਾਰਡਨ ਤਾਮਿਲਨਾਡੂ ਦੇ ਸ਼ਹਿਰ Udhagamandalam, ਜਿਸ ਨੂੰ ਕਿ ਊਟੀ ਵੀ ਕਹਿੰਦੇ ਹਨ, ਉੱਥੇ ਸਥਿਤ ਹੈ। ਇਸ ਦੇ ਖੁੱਲ੍ਹਣ ਦਾ ਜਿਹੜਾ ਸਮਾਂ ਹੈ, ਉਹ ਸਵੇਰੇ ਸੱਤ ਵਜੇ ਤੋਂ ਸ਼ਾਮ ਸਾਢੇ ਛੇ ਵਜੇ ਤੱਕ ਹੈ। ਇਸ ਤੋਂ ਇਲਾਵਾ ਇਸ ਦੀ ਜਿਹੜੀ ਐਂਟਰੀ ਫੀਸ ਹੈ, ਉਹ ਪਰ ਅਡਲਟ ਪਝੱਤਰ ਰੁਪਏ ਅਤੇ ਪਰ ਚਾਈਲਡ ਚਾਲੀ ਰੁਪਏ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਇੱਥੇ ਫੋਟੋ ਸ਼ੂਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਦਰਾਂ ਸੌ ਰੁਪਏ ਹੋਰ ਪੇ ਕਰਨੇ ਪੈਣਗੇ। ਇਹ ਰੋਜ਼ ਗਾਰਡਨ ਲਗਭਗ ਪੰਜ ਹੈਕਟੇਅਰ ਖੇਤਰ ਵਿੱਚ ਫੈਲਿਆ ਹੋਇਆ ਹੈ ਅਤੇ ਇਸ ਵਿੱਚ ਪੰਜ ਟੈਰੇਸ ਬਣੇ ਹੋਏ ਹਨ। ਇਹ ਰੋਜ਼ ਗਾਰਡਨ ਊਟੀ ਸ਼ਹਿਰ ਦੇ ਸਾਹਮਣੇ ਐਲਕ ਹਿੱਲ ਪਹਾੜੀਆਂ ਵਿੱਚ ਬਣਿਆ ਹੋਇਆ ਹੈ ਅਤੇ ਊਟੀ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਤੋਂ ਇਸ ਦੀ ਜਿਹੜੀ ਦੂਰੀ ਆ, ਉਹ ਲਗਭਗ ਇੱਕ ਕਿਲੋਮੀਟਰ ਹੈ। ਸ਼ੁਰੂਆਤ ਵਿੱਚ ਇਸ ਰੋਜ਼ ਗਾਰਡਨ ਵਿੱਚ ਉੱਨੀ ਸੌ ਉੱਨੀ ਕਿਸਮਾਂ ਦੇ ਲਗਭਗ ਸਤਾਰਾਂ ਹਜ਼ਾਰ ਗੁਲਾਬ ਦੇ ਪੌਦੇ ਲਗਾਏ ਗਏ ਸਨ ਤੇ ਇਸ ਸਮੇਂ ਰੋਜ਼ ਗਾਰਡਨ ਦੇ ਵਿੱਚ ਲਗਭਗ ਚਾਰ ਹਜ਼ਾਰ ਕਿਸਮਾਂ ਦੇ ਸਤਾਈ ਹਜ਼ਾਰ ਗੁਲਾਬ ਦੇ ਪੌਦੇ ਹਨ। ਇਸ ਤੋਂ ਇਲਾਵਾ ਵੱਖ-ਵੱਖ ਦੇਸ਼ਾਂ ਤੋਂ ਨਵੀਆਂ ਕਿਸਮਾਂ ਦੇ ਗੁਲਾਬ ਵੀ ਲਿਆਂਦੇ ਜਾ ਰਹੇ ਹਨ, ਤਾਂ ਜੋ ਗੁਲਾਬ ਦੀਆਂ ਜਿਹੜੀਆਂ ਕਿਸਮਾਂ ਉਹਦੇ ਵਿੱਚ ਵਾਧਾ ਕੀਤਾ ਜਾ ਸਕੇ। ਰੋਜ਼ ਗਾਰਡਨ ਦਾ ਜਿਹੜਾ ਮੁੱਖ ਆਕਰਸ਼ਣ ਆ, ਉਹ ਉੱਥੇ ਬਣੀਆਂ ਤੀਰਅੰਦਾਜ਼ ਛਤਰੀਆਂ, ਫੁਹਾਰੇ ਅਤੇ ਵਿਊ ਪੁਆਇੰਟ ਹਨ ਤੇ ਗਾਰਡਨ ਵਿੱਚ ਲੈਂਡਸਕੇਪ ਨੂੰ ਇਸ ਤਰੀਕੇ ਨਾਲ ਵਿਕਸਿਤ ਕੀਤਾ ਗਿਆ ਕਿ ਜਦੋਂ ਵੀ ਕੋਈ ਗਾਰਡਨ ਦੇ ਚਾਰ ਵਿਊ ਪੁਆਇੰਟਾਂ ਤੇ ਖੜਾ ਹੋਵੇਗਾ ਤਾਂ ਉਸ ਨੂੰ ਪੂਰਾ ਰੋਜ਼ ਗਾਰਡਨ ਦਿਖਾਈ ਦੇਵੇਗਾ। ਇਸ ਰੋਜ਼ ਗਾਰਡਨ ਵਿੱਚ ਨਵੀਆਂ ਕਿਸਮ ਦੇ vermilion, white, black, yellow, blue, red, pink, mix colour, bi colour ਗੁਲਾਬ ਦੀਆਂ ਬਹੁਤ ਸਾਰੀਆਂ ਕਿਸਮਾਂ ਮੌਜੂਦ ਹਨ। ਤੁਸੀਂ ਇਸ ਰੋਜ਼ ਗਾਰਡਨ ਵਿੱਚ ਇੱਕ ਜਗ੍ਹਾ ਤੇ ਹੀ ਭਾਰਤ ਵਿੱਚ ਉਪਲਬਧ ਗੁਲਾਬ ਦੀਆਂ ਸਾਰੀਆਂ ਕਿਸਮਾਂ ਦੇਖ ਸਕਦੇ ਹੋ। ਇਸ ਰੋਜ਼ ਗਾਰਡਨ ਵਿੱਚ ਭਾਰਤ ਵਿੱਚ ਜਿੰਨੀਆਂ ਵੀ ਗੁਲਾਬ ਦੀਆਂ ਕਿਸਮਾਂ ਹੁੰਦੀਆਂ, ਉਹ ਸਾਰੀਆਂ ਉਪਲਬਧ ਹਨ। ਇਸ ਤੋਂ ਇਲਾਵਾ ਇੱਥੇ ਹਰ ਸਾਲ ਮਈ ਦੇ ਮਹੀਨੇ ਵਿੱਚ ਸਾਲਾਨਾ ਰੋਜ਼ ਸ਼ੋਅ ਕਰਵਾਇਆ ਜਾਂਦਾ ਹੈ। ਰੋਜ਼ ਸ਼ੋਅ ਦੇ ਨਾਲ ਨਾਲ ਇੱਥੇ ਇੱਕ ਗੁਲਾਬ ਮੁਕਾਬਲਾ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਉੱਥੋਂ ਦੇ ਜਿਹੜੇ ਸਥਾਨਕ ਲੋਕ ਹੈ, ਉਹ ਹਿੱਸਾ ਲੈਂਦੇ ਹਨ ਤੇ ਉਹਨਾਂ ਦੁਆਰਾ ਜਿਹੜੇ ਗੁਲਾਬ ਉਗਾਏ ਜਾਂਦੇ ਆ ਘਰਾਂ ਦੇ ਵਿੱਚ, ਉਹਨਾਂ ਨੂੰ ਪ੍ਰਦਰਸ਼ਿਤ ਕੀਤਾ ਜਾਂਦਾ ਹੈ ਤੇ ਫਿਰ ਉਹਨਾਂ ਦਾ ਜਿਹੜਾ ਗੁਲਾਬ ਜਿਨ੍ਹਾਂ ਦਾ ਸਭ ਤੋਂ ਵਧੀਆ ਹੁੰਦਾ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਂਦੇ ਨੇਗੇ। ਹਰ ਸਾਲ ਲਗਭਗ ਦਸ ਲੱਖ ਲੋਕ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚੋਂ ਇਸ ਰੋਜ਼ ਗਾਰਡਨ ਨੂੰ ਵਿਜ਼ਿਟ ਕਰਦੇ ਹਨ। ਤੁਸੀਂ ਵੀ ਇਸ ਰੋਜ਼ ਗਾਰਡਨ ਨੂੰ ਵਿਜ਼ਿਟ ਕਰਕੇ ਇਸ ਦਾ ਆਨੰਦ ਲੈ ਸਕਦੇ ਹੋ। ਇਸ ਵੀਡੀਓ ਵਿੱਚ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।